Jagbani Punjab Kesari ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ludhiana ਦੇ ਆਰਤੀ ਚੌਂਕ ਦੇ ਵਿੱਚ ਮੌਜੂਦ ਆ, ਜਿੱਥੇ ਕਿ ਜੋ ਇਸ ਵਕਤ CM ਭਗਵੰਤ ਮਾਨ ਦੇ ਵੱਲੋਂ ਵੱਡਾ ਰੋਡ ਸ਼ੋਅ ਹੈ ਜੋ ਕਿ ਕੱਢਿਆ ਜਾ ਰਿਹਾ ਹੈ। ਰੋਡ ਸ਼ੋਅ ਦੀ ਤਿਆਰੀਆਂ ਮੈਂ ਇੱਕ ਵਾਰ ਤੁਹਾਨੂੰ ਸਾਂਝੀਆਂ ਕਰ ਦਿੰਦੇ ਹਾਂ। ਤਸਵੀਰਾਂ ਦੇਖ ਸਕਦੇ ਹੋ ਕਿ ਭਾਰੀ ਸੰਖਿਆ ਦੇ ਵਿੱਚ ਜੋ ਕਾਰਜਕਰਤਾ ਨੇ ਇੱਥੇ ਇਕੱਠੇ ਹੋਣੇ ਸ਼ੁਰੂ ਹੋ ਚੁੱਕੇ ਨੇ ਔਰ ਜੋ ਇਸ ਵਕਤ ਜੋ ਰੋਡ ਸ਼ੋਅ ਦੀ ਤਿਆਰੀਆਂ ਨੇ ਇੱਥੇ ਕੀਤੀਆਂ ਜਾ ਰਹੀਆਂ ਨੇ। ਕੁਝ ਹੀ ਸਮੇਂ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਇੱਥੇ ਆਉਣਗੇ ਅਤੇ ਜੋ ਰੋਡ ਸ਼ੋਅ ਹੈ ਇੱਥੇ ਕੱਢਿਆ ਜਾਵੇਗਾ ਆਰਤੀ ਚੌਂਕ ਤੋਂ, ਜਿਸ ਦੀ ਸ਼ੁਰੂਆਤ ਹੋਵੇਗੀ। ਸੋ ਇਲੈਕਸ਼ਨਾਂ ਦਾ ਮਾਹੌਲ ਇਸ ਵਕਤ ਭਖਿਆ ਹੋਇਆ ਦਿਖਾਈ ਦੇ ਰਿਹਾ ਹੈ ਔਰ ਦੱਸੀਏ ਕਿ ਚੋਣਾਂ ਨੇ ਜੋ ਚੋਣਾਂ ਦੇ ਲਈ ਪ੍ਰਚਾਰ ਦੇ ਲਈ ਜੋ ਆਖਰੀ ਤਾਰੀਖ ਹੈ ਅੱਜ ਜੋ 4 ਵਜੇ ਤੱਕ ਦਾ ਸਮਾਂ ਹੈ ਔਰ 21 ਤਰੀਕ ਨੂੰ ਜੋ VOTING ਹੈ ਨਗਰ ਨਿਗਮ ਦੀ ਅਤੇ ਨਗਰ ਕੌਂਸਲਾਂ ਦੀ ਹੋਵੇਗੀ ਔਰ VOTING ਜੋ ਬਹੁਤ ਘੱਟ ਸਮਾਂ ਰਹਿ ਗਿਆ ਹੈ ਚੋਣ ਪ੍ਰਚਾਰ ਦੇ ਲਈ ਔਰ ਅੱਜ ਸਾਰੀਆਂ ਹੀ ਸਿਆਸੀ ਪਾਰਟੀਆਂ ਦੇ ਵੱਲੋਂ ਚੋਣ ਪ੍ਰਚਾਰ ਹੈ ਜੋ ਜੋਰਾਂ ਸ਼ੋਰਾਂ ਨਾਲ ਕੀਤਾ ਜਾ ਰਿਹਾ ਵੱਡੇ ਪੱਧਰ ਤੇ, ਜੋ ਕਿ ਰੋਡ ਸ਼ੋਅ ਵੀ ਕੱਢੇ ਜਾ ਰਹੇ ਹੈ। ਸੋ CM ਭਗਵੰਤ ਮਾਨ ਵੀ ਅੱਜ ਰੋਡ ਸ਼ੋਅ ਦੇ ਲਈ ਇੱਥੇ ਆਣਗੇ ਔਰ ਜੋ ਇਸੇ ਰੋਡ ਦੇ ਉੱਤੇ ਦੇਖ ਸਕਦੇ ਹੋ ਕਿ ਤਿਆਰੀਆਂ ਨੇ, ਰੋਡ ਨੂੰ ਪੂਰਾ ਸਜਾਇਆ ਗਿਆ ਹੈ ਸਵਾਗਤ ਦੇ ਲਈ ਔਰ ਬੈਨਰਸ ਲੱਗੇ ਹੋਏ ਨੇ ਜੋ ਕਿ ਜੀ ਆਇਆਂ ਨੂੰ, welcome CM ਸਾਹਿਬ ਲਿਖਿਆ ਹੋਇਆ ਹੈ ਔਰ ਤਿਆਰੀਆਂ ਨੇ ਮੁਕੰਮਲ ਇਸ ਵਕਤ ਕਰ ਲਿੱਤੀਆਂ ਗਈਆਂ ਨੇ ਔਰ ਕੁਝ ਹੀ ਸਮੇਂ ਦੇ ਵਿੱਚ CM ਭਗਵੰਤ ਮਾਨ ਇੱਥੇ ਜ਼ਰੂਰ ਪਹੁੰਚਣਗੇ ਔਰ ਜੋ ਇੱਕ ਵੱਡਾ ਰੋਡ ਸ਼ੋਅ ਤੇ ਹੋਵੇਗਾ। ਸੋ ਦੱਸ ਦਈਏ ਕਿ ਬਾਕੀ ਵੀ ਸਿਆਸੀ ਪਾਰਟੀਆਂ ਦੇ ਵੱਲੋਂ ਅੱਜ ਇੱਥੇ ਛੋਟੇ ਵੱਡੇ ਕਈ ਰੋਡ ਸ਼ੋਅ ਲੁਧਿਆਣੇ ਦੇ ਵਿੱਚ ਜੋ ਰੱਖੇ ਗਏ ਨੇ। ਵੱਖ-ਵੱਖ ਸਿਆਸੀ ਪਾਰਟੀਆਂ ਦੇ ਵੱਲੋਂ ਲੁਧਿਆਣੇ ਦੇ ਵਿੱਚ ਰੋਡ ਸ਼ੋਅ ਵੱਡੇ ਲੈਵਲ ਤੇ ਕੱਢੇ ਜਾਣਗੇ ਔਰ ਚੁਣਾਵ ਪ੍ਰਚਾਰ ਹੈ ਜੋ ਅੱਜ 4 ਵਜੇ ਜਿਸ ਦੀ ਮਿਆਦ ਪੂਰੀ ਹੋ ਜਾਵੇਗੀ ਔਰ ਉਸ ਤੋਂ ਬਾਅਦ ਜੋ ਕਿ VOTING ਦਾ ਦਿਹਾੜਾ 21 ਤਰੀਕ ਨੂੰ VOTING ਹੋਵੇਗੀ ਔਰ ਲੋਕ ਹੈ ਜੋ ਇਸ ਵਕਤ ਭਾਰੀ ਸੰਖਿਆ ਦੇ ਵਿੱਚ ਵੱਖ-ਵੱਖ ਸਿਆਸੀ ਪਾਰਟੀਆਂ ਦੇ ਰੋਡ ਸ਼ੋਅ ਦੇ ਵਿੱਚ ਹਿੱਸਾ ਲੈਣ ਦੇ ਲਈ ਜਾ ਰਹੇ ਨੇ। ਇਸ ਵਕਤ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਆਰਤੀ ਚੌਂਕ ਤੋਂ ludhiana ਦੇ, ਜਿੱਥੇ ਕਿ ਭਾਰੀ ਗਿਣਤੀ ਦੇ ਵਿੱਚ ਵਲੰਟੀਅਰਸ ਨੇ, ਜੋ ਆਮ ਆਦਮੀ ਪਾਰਟੀ ਦੇ ਜੋ ਵਲੰਟੀਅਰਸ ਨੇ ਜੋ ਕਿ ਇੱਥੇ ਆਏ ਨੇ ਔਰ ਦੱਸੀਏ ਕਿ ਗੱਲਬਾਤ ਕਰਦੇ ਹਾਂ ਜੋ ਸੈਂਟਰ ਹਲਕੇ ਤੋਂ ਵਿਧਾਇਕ ਜੋ ਕਿ ਅਸ਼ੋਕ ਪ੍ਰਾਸ਼ਰ ਪੱਪੀ ਜੀ ਨਾਲ ਗੱਲਬਾਤ ਕਰਦੇ ਹਾਂ। ਸੋ ਜੋ ਤਿਆਰੀਆਂ ਨੇ ਕਿਸ ਤਰ੍ਹਾਂ ਦੀਆਂ ਹੋ ਰਹੀਆਂ ਨੇ, ਚੋਣਾਂ ਨੂੰ ਲੈ ਕੇ ਕੀ ਰਣਨੀਤੀ ਹੈ, ਚੋਣ ਪ੍ਰਚਾਰ ਕਿਹੋ ਜਿਹਾ ਰਿਹਾ, ਕਾਫੀ ਗੱਲਾਂ ਨੇ ਪੁੱਛਣ ਵਾਲੀਆਂ ਜਿਹੜੀਆਂ ਸੋ MLA ਸਾਹਿਬ ਕੋਲ ਪੁੱਛਦੇ ਆ। ਜੀ ਸਾਹਿਬ, ਆਈ ਵੱਡਾ ਰੋਡ ਸ਼ੋਅ ਕੱਢਣ ਜਾ ਰਹੇ ਹੋ, ਵਲੰਟੀਅਰਾਂ ਦਾ ਹੜ੍ਹ ਆਇਆ ਹੋਇਆ ਹੈ ਆਰਤੀ ਚੌਂਕ ਦੇ ਵਿੱਚ।
ਦੇਖੋ, ਇਹ ਮੁੱਖ ਮੰਤਰੀ ਸਾਹਿਬ ਦੇ ਜਿੰਨੇ ਚਾਹਵਾਨ ਲੋਕ ਨੇ, ਪੰਜਾਬ ਦੇ 3.5 ਕਰੋੜ ਲੋਕਾਂ ਦਾ ਹਮੇਸ਼ਾ ਇਹੀ ਗੱਲ ਰਹਿੰਦੀ ਆ ਵੀ ਮੁੱਖ ਮੰਤਰੀ ਸਾਹਿਬ ਨੂੰ ਬੁਲਾਓ, ਇੱਕ ਵਾਰੀ ਉਹਨਾਂ ਦੇ ਰੂਬਰੂ ਹੋਈਏ, ਉਹਨਾਂ ਦੇ ਦਰਸ਼ਨ ਕਰੀਏ। ਇਸ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਦੇਖਣ ਲਈ ਔਰ ਨਗਰ ਨਿਗਮ ਦੀਆਂ ਚੁਣਾਵਾਂ ਦੇ ਵਿੱਚ ਜੋ ਲੋਕਾਂ ਦਾ ਭਰਵਾਂ ਹੁੰਗਾਰਾ ਆਮ ਆਦਮੀ ਪਾਰਟੀ ਨੂੰ ਕੰਮਾਂ ਦੇ ਆਧਾਰ ਤੇ ਦੇ ਰਹੇ ਆ, ਉਹਨਾਂ ਦੇ ਕਰਕੇ ਅੱਜ ਲੋਕ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਲਈ ਆਏ ਆ।
ਸੋ ਚੁਣਾਵ ਪ੍ਰਚਾਰ ਦਾ ਅੱਜ ਆਖਰੀ ਦਿਨ ਵੈ, ਚੁਣਾਵ ਪ੍ਰਚਾਰ ਕਿਹੋ ਜਿਹਾ ਰਿਹਾ, ਲੱਗਦਾ ਵੈ ਕਿ ਇਸ ਵਾਰ ਫੇਰ ਬਦਲਾਵ ਨੂੰ ਵੋਟ ਪਏਗੀ?
ਦੇਖੋ, ਕੰਮ ਨੂੰ ਵੋਟ, ਅਸੀਂ ਤਾਂ ਆਮ ਆਦਮੀ ਪਾਰਟੀ ਵਾਲੇ ਹਮੇਸ਼ਾ ਕੰਮ ਨਾਲ ਵੋਟ ਮੰਗਦੇ ਆ। ਕੰਮ ਦੇ ਉੱਤੇ ਜੋ ਕੰਮ ਕੀਤਾ 2.75 ਸਾਲ, ਉਹਨੂੰ ਇਹ ਰੱਖ ਕੇ ਅੱਗੇ ਉਸ ਆਧਾਰ ਤੇ ਵੋਟ ਮੰਗਾਂਗੇ। ਲੋਕਾਂ ਦੇ ਵਿੱਚ ਜਾ ਰਹੇ ਆ ਔਰ ਅੱਜ ਚੋਣ ਦਾ ਲਾਸਟ ਦਿਨ ਆ ਪ੍ਰਚਾਰ ਦਾ, ਇਸ ਕਰਕੇ ਲੋਕੀ ਅੱਜ ਉਤਸ਼ਾਹ ਦੇ ਨਾਲ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਲਈ ਆ ਰਹੇ ਆ।
ਜੀ, ਸੋ ਕੀ ਲੱਗਦਾ ਵਾ ਕਿ 21 ਤਰੀਕ ਨੂੰ ਲੋਕਾਂ ਦਾ ਰੁਝਾਨ ਕਿਹੋ ਜਿਹਾ ਰਹੇਗਾ?
ਦੇਖੋ, ਵਧੀਆ ਰਹੂਗਾ। ਇਹ ਲੋਕਤੰਤਰ ਆ, ਲੋਕਾਂ ਦਾ ਹੱਕ ਹੁੰਦਾ ਵੋਟ ਦੇ ਨਾਲ ਹੀ ਲੋਕ, ਜਿਹੜਾ ਬੰਦਾ ਕੰਮ ਨਹੀਂ ਕਰਦਾ ਉਹਨੂੰ ਜਵਾਬ ਮਿਲਦਾ ਵਾ ਵੋਟ।
ਜਿਵੇਂ ਵੱਖ-ਵੱਖ ਜੋ ਹੋਰ ਸਿਆਸੀ ਪਾਰਟੀਆਂ ਨੇ, ਉਹਨਾਂ ਵੱਲੋਂ ਵੀ ਅੱਜ ਹੀ ਰੋਡ ਸ਼ੋਅ ਰੱਖੇ ਗਏ ਨੇ, ਆਖਰੀ ਦਿਨ ਹੈ ਔਰ ਕਾਫੀ ਜ਼ਿਆਦਾ ਵਿਰੋਧ ਵੀ ਕੀਤਾ ਜਾ ਰਿਹਾ ਹੈ ਕਿ ਸੂਬਾ ਸਰਕਾਰ ਦੇ ਵਿੱਚ ਕੰਮ ਹੈ ਜੋ ਨਹੀਂ ਕੀਤੇ ਜਾ ਰਹੇ ਨੇ, ਉਹਨਾਂ ਬਾਰੇ ਕੀ ਕਹੋਗੇ?
ਨਹੀਂ, ਉਹਨਾਂ ਨੂੰ ਕਹੋ ਪਹਿਲਾਂ ਚਾਰ ਚੋਂ ਆ ਜਿਮਨੀ ਚੋਣਾਂ ਹੋ ਕੇ ਹਟੀਆਂ, ਚਾਰ ਚੋਂ ਤਿੰਨ ਹਾਰ ਗਏ। ਹੁਣ ਜੇ ਕੰਮ ਕੀਤਾ ਤਾਂ ਹੀ ਉਹਨਾਂ ਨੇ ਵੋਟਾਂ ਪਾਈਆਂ। ਇਹਨਾਂ ਨੇ ਤਾਂ ਬਾਅਦ ਚ ਜਦੋਂ ਆ 95 ਦੀਆਂ 95 ਆਮ ਆਦਮੀ ਪਾਰਟੀ ਨੂੰ ਮਿਲ ਜਾਣੀਆਂ, ਇਹਨਾਂ ਨੇ ਕਹਿਣਾ ਫਿਰ ਇਹਦੇ 'ਚ ਵੀ ਕੁਛ ਨਾ ਕੋਈ ਬਹਾਨਾ ਅੜਾ ਕੇ ਬਹਿ ਜੂਗੇ। ਇਹਨਾਂ ਨੂੰ ਕਹੋ ਜੇ ਤੁਸੀਂ ਕੁਛ ਕੀਤਾ ਹੁੰਦਾ ਤਾਂ ਅੱਜ ਲੋਕ ਤੁਹਾਨੂੰ ਘਰ ਨਾ ਬਿਠਾਉਂਦੇ।
ਸੋ ਕੀ ਅਪੀਲ ਹੈ ਆਮ ਲੋਕਾਂ ਨੂੰ, ਜਨਤਾ ਨੂੰ, ਜੋ ਵੋਟਰਸ ਨੇ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਬਈ ਆਓ, ਆਪਣਾ 21 ਤਰੀਕ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਲੋਕਤੰਤਰ ਨੂੰ ਮਜ਼ਬੂਤ ਕਰੋ ਔਰ ਹਾਊਸ ਨੂੰ ਆਪਾਂ ਪੂਰਾ ਕਾਮਯਾਬੀ ਨਾਲ ਬਣਾ ਕੇ, ਜਿਹਦੀ ਸਰਕਾਰ ਆ ਉਹਦਾ ਹੀ ਕੰਮ ਆ, ਇਸ ਕਰਕੇ ਸਰਕਾਰ ਦੇ ਹੱਥ ਮਜ਼ਬੂਤ ਕਰਕੇ ਆਪਾਂ ਸ਼ਹਿਰ ਨੂੰ ਖੂਬਸੂਰਤ ਬਣਾਈਏ।
ਸੋ ਬਿਲਕੁਲ, ਸੋ ਗੱਲਬਾਤ ਕੀਤੀ ਹੈ ਅਸ਼ੋਕ ਪਰਾਸ਼ਰ ਪੱਪੀ ਜੀ ਨਾਲ, ਜੋ ਕਿ ਕੇਂਦਰੀ ਹਲਕੇ ਦੇ ਵਿਧਾਇਕ ਨੇ। ਸੋ ਦੱਸੀਏ ਕਿ ਜੋ ਵੱਡੀ ਗਿਣਤੀ ਦੇ ਵਿੱਚ ਵਲੰਟੀਅਰਸ ਇਸ ਵਕਤ ਇੱਥੇ ਆਰਤੀ ਚੌਂਕ ਦੇ ਵਿੱਚ ਮੌਜੂਦ ਨੇ ਔਰ ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿ CM ਭਗਵੰਤ ਮਾਨ ਇੱਥੇ ਕੁਝ ਹੀ ਸਮੇਂ ਦੇ ਵਿੱਚ ਆਣਗੇ ਔਰ ਇੱਕ ਵੱਡਾ ਰੋਡ ਸ਼ੋਅ ਇੱਥੇ ਕੀਤਾ ਜਾਵੇਗਾ। ਰੋਡ ਸ਼ੋਅ ਦੀਆਂ ਤਿਆਰੀਆਂ ਇੱਥੇ ਮੁਕੰਮਲ ਕੀਤੀਆਂ ਜਾ ਰਹੀਆਂ ਪਈਆਂ ਨੇ ਔਰ ਜੋ ਇਸ ਵਕਤ ਵੱਖ-ਵੱਖ ਸਿਆਸੀ ਆਗੂ ਨੇ ਜੋ ਆਮ ਆਦਮੀ ਪਾਰਟੀ ਦੇ, ਉਹ ਵੀ ਇੱਥੇ ਪਹੁੰਚੇ ਹੋਏ ਨੇ ਔਰ ਵਲੰਟੀਅਰਸ ਨੇ ਇੱਥੇ। ਕੈਂਡੀਡੇਟਸ ਦੀ ਗੱਲ ਕਰੀਏ ਜੇ, 95 ਦੇ 95 ਵਾਰਡਾਂ ਦੇ ਕੈਂਡੀਡੇਟਸ ਵੀ ਇੱਥੇ ਜੋ ਕਿ ਆਮ ਆਦਮੀ ਪਾਰਟੀ ਦੇ ਪਹੁੰਚੇ ਹੋਏ ਨੇ। ਹੋਰ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।